ਬਿਲਕੁਲ ਮੈਨੂੰ ਪਤਾ। ਤੇ ਜੇ ਇਹਨਾਂ ਦੇ ਮਾਲੀ ਹਾਲਤ ਤੇ ਪਰਿਵਾਰਕ ਹਾਲਤ ਮਾੜੇ ਆ ਤੇ ਤੁਸੀਂ ਦੋਵੇਂ ਸਰਕਾਰਾਂ ਦੇ ਵਿੱਚ ਜੀ, ਸਰਕਾਰਾਂ ਦਾ ਫਰਜ਼ ਬਣਦਾ ਅੱਗੇ ਵੱਧ ਕੇ ਮਦਦ ਕਰਨ।
ਅੱਛਾ ਸਰ, ਇਹਨਾਂ ਦਾ ਇੱਕ ਕਿੱਲਾ ਜ਼ਮੀਨ ਸੀ, ਪੰਜਾਹ ਲੱਖ ਰੁਪਇਆ ਹਰਿਆਣਾ ਦਾ ਏਜੰਟ ਲੈ ਕੇ ਚਲਾ ਗਿਆ।
ਐਮਪੀ ਸਾਹਿਬ, ਆਹ ਘਰ ਦੇ ਹਾਲਾਤ ਜੀ, ਆਹ ਦੋ ਭੈਣਾਂ।
ਦੇਖੋ, ਬਿਲਕੁਲ, ਦੇਖੋ ਇਹਦੇ ਹੁਣ ਸਰਕਾਰ, ਫਿਰ ਮੈਂ ਗੱਲ ਉੱਥੇ ਆ ਕੇ ਰੁਕ ਲੈਣੀ ਆਪਣੀ ਵੀ ਸਰਕਾਰ ਚਿੰਤਾ ਕਰੇ, ਸਰਕਾਰ ਉਹਨਾਂ ਨੂੰ ਫੜੇ ਏਜੰਟਾਂ ਨੂੰ। ਹੁਣ ਵੇਖੋ ਫੜਨੇ ਕਿਹੜੇ ਆ? ਜਿਹੜੇ ਇੱਥੇ ਲਾਗੇ ਲੱਗ ਬੰਨੇ ਇਹਨਾਂ ਦੇ ਅੰਦਰੇ ਲੱਗ ਜਾਣੇ ਆ। ਮੁੱਖ ਬੜਾ ਮੁੱਖ ਮੁੱਖ ਬਾਰਾਂ ਬਾਰਾਂ ਉਹੀ ਫੜੇ ਜੇ ਜਿਹੜੇ ਜਿਹੜੇ ਜਿੱਦਾਂ ਸ਼ਰਾਬ, ਜਿੱਦਾਂ ਉਹ ਨਸ਼ਾ ਪੀਣ ਵਾਲੇ ਨੇ ਫੜ ਕੇ ਅੰਦਰ ਦੇ ਦਿੰਦੇ।
ਸਵਾਲ ਆ, ਉਹ ਕਹਿੰਦੇ ਬਾਰਾਂ
ਇਹ ਵਿਚਾਰੇ ਲੱਖ ਲੱਖ, ਦੋ ਦੋ ਲੱਖ ਦੇ ਚੋਰੀ ਆ। ਜਿਹੜੇ ਵੱਡੇ ਏਜੰਟ ਨੇ ਜਾਂ ਦਿੱਲੀ ਬੈਠੇ ਨੇ, ਜਾਂ ਉਹ ਬਾਹਰ ਨੇ, ਦੁਬਈ ਬੈਠੇ ਨੇ ਜਾਂ ਬਾਹਰਲੇ ਦੇਸ਼ਾਂ 'ਚ ਨੇ, ਪਰ ਦਿੱਲੀ ਦੇ ਹੈਗੇ ਹੈਗੇ ਉਹਨਾਂ ਦੇ ਸਾਹਮਣੇ।
ਉਹ ਕਾਬੂ ਹੀ
ਹੱਲ ਕੀ ਆ ਫਿਰ? ਬਸ ਗੱਲਾਂ ਹੀ
ਉਹ ਲੱਗਾ ਤੇ ਉਹਦਾ।
ਦੇਖੋ, ਗੱਲਾਂ ਨਹੀਂ ਸਮਿਤੀ, ਇਹੋ ਇੱਕ ਤਰੀਕਾ ਹੁੰਦਾ ਵਾ, ਉਸ ਤਰੀਕੇ ਦੇ ਨਾਲ ਹੀ ਅਸੀਂ ਲੋਕ ਇਹਨਾਂ ਨਾਲ ਅ, ਉਸੇ ਤਰੀਕੇ ਨਾਲ ਵਿਚਰ ਸਕਦੇ ਹਾਂ। ਜਿਹੜਾ ਸ- ਜਿਹੜਾ ਜਿਹੜਾ ਹੁਕਮ ਜਾਂ ਜਿਹੜੇ ਤਾਕਤ ਜਾਂ ਜਿਹੜਾ ਪ੍ਰਸ਼ਾਸਨ ਦਾ ਅਧਿਕਾਰ ਮੁੱਖ ਮੰਤਰੀ ਕੋਲ ਹੈ, ਉਹ ਇੱਕ ਮੈਂਬਰ ਪਾਰਲੀਮੈਂਟ ਦਾ ਤੁਹਾਡੇ ਸਾਡੇ ਕੋਲ ਨਹੀਂ। ਅਸੀਂ ਦੁਹਾਈ ਪਾ ਸਕਦੇ ਹਾਂ, ਦੁਹਾਈ ਪਾ ਰਹੇ ਹਾਂ। ਮੈਂ ਤਾਂ ਕਹਿ ਰਿਹਾ ਮੁੱਖ ਮੰਤਰੀ ਸਾਹਿਬ, ਇੱਕ ਹਫ਼ਤੇ ਦਾ ਵਿਧਾਨ ਸਭਾ ਸੈਸ਼ਨ ਹੀ ਬੁਲਾ ਲਓ ਇਸ ਮੁੱਦੇ ਤੇ। ਇਹ ਬਹੁਤ ਵੱਡਾ ਮੁੱਦਾ ਹੈ, ਛੋਟਾ ਨਹੀਂਗਾ।
ਸੈਸ਼ਨ ਤੇ ਚੱਲ ਰਿਹਾ ਜੀ, ਦਿੱਲੀ ਚੱਲ ਰਿਹਾ, ਕੇਜਰੀਵਾਲ ਸਾਹਿਬ ਕਰ ਰਹੇ ਆ।
ਕੇਜਰੀਵਾਲ ਸਾਹਿਬ ਦਿੱਲੀ ਕਰੀ ਜਾਂਦੇ, ਫਿਰ ਦਿੱਲੀ ਇਹ ਵੀ ਚਲੇ ਜਾਣ, ਉੱਥੇ ਹੀ ਬੋਲ ਆਉਣ, ਹੋਰ ਨਹੀਂ ਕੋਈ ਤੇ ਪਤਾ ਲੱਗ ਜੇ।
ਸੀਗੇ ਸਾਰੇ। ਸਾਰੇ ਐਮਐਲਏ ਗਏ ਸੀਗੇ ਜੀ।
ਮੈਂ ਪਰਿਵਾਰਾਂ ਨਾਲ ਦੋ ਸੌ ਪਰਸੈਂਟ ਖੜਾ ਜੀ। ਅਸੀਂ ਅੱਗੇ ਵੀ ਆਵਾਜ਼ ਬਣੇ ਆ। ਹੁਣ ਦੇਖੋ, ਇਹ ਤੇ ਅੱਜ ਆਏ ਨੇ, ਹੁਣ ਜਹਾਜ਼ ਹੋਰ ਵੀ ਆਉਣੇ ਨੇ। ਹੋ ਸਕਦਾ ਅਗਲੇ ਬੰਨੇ ਸਾਡੇ ਕਿਤੇ ਹੋਰ ਦੇ ਪ੍ਰਦੇਸ਼ ਉਤਰ ਜਾਣਾ, ਕਿਉਂਕਿ ਬਾਰ-ਬਾਰ ਮੰਗਿਆ। ਪਰ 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 ਸਾਡਾ ਇਹ ਆ, ਸਾਡਾ ਇਹ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਪ੍ਰੈਸ ਦੇ ਵਿੱਚ ਦੇਖੋ, ਤੁਸੀਂ ਗਾਲਾਂ ਗੋਲਾਂ ਕ- ਕੱਢਣੀਆਂ ਬੰਦ ਕਰੋ। ਤੁਸੀਂ ਆਪਣਾ ਧਿਆਨ ਦਿਓ ਇਸ ਚੀਜ਼ ਵੱਲ ਕਿ ਇਹਨਾਂ ਬੱਚਿਆਂ ਦਾ ਜਿਹੜੇ ਭਾਵੇਂ ਬਹਿਕਾਵੇ 'ਚ ਚਲੇ ਗਏ ਆ ਕਿਸੇ ਵੀ। ਹੁਣ ਵੇਖੋ, ਜਿਹੜਾ ਇੱਕ ਕਿੱਲਾ ਵੇਚ ਕੇ ਗਿਆ, ਉਹਨੇ ਤਾਂ ਆਪਣੀ ਜ਼ਿੰਦਗੀ ਦਾ ਲਾਤਾ ਵੀ ਸ਼ਾਇਦ ਦੋ ਤਿੰਨ ਮਹੀਨੇ ਕੰਮ ਕਰਕੇ ਮੈਂ ਕੁਝ ਬਣਾ ਲਾਂ।
ਪਹਿਲਾਂ ਜਿਹੜਾ ਜਹਾਜ਼ ਆਇਆ, ਉਹ 'ਚ ਤੀਹ ਪੰਜਾਬੀ ਆਏ, ਸਤਾਹਠ ਆ ਰਹੇ ਨੇ, ਪੰਜਾਬੀਆਂ ਦੀ ਗਿਣਤੀ ਵੱਧ ਰਹੀ ਹੈ।
ਮੇਰੇ ਵੀਰ, ਗੱਲ ਨਹੀਂ ਸਮਝਦਾ। ਅਠਾਰਾਂ ਹਜ਼ਾਰ ਤੇ ਘੱਟ ਕਦੀ ਘਟ ਜਾਣੀ, ਕਦੀ ਵੱਧ ਜਾਣੀ ਆ, ਕਦੀ ਇੱਕ ਅੱਧੀ ਹੋ ਸਕਦੀ। ਸੋ ਇਹ ਚੀਜ਼ ਜਿਹੜੀ ਆ, ਇਹ ਸਾਡੀ ਇਹ ਸਾਡੀ ਸਾਰਿਆਂ ਦੀ, ਇਹ ਇਹਦੇ ਚ ਆਪਾਂ ਨੂੰ ਇਹਦੇ ਨਾਲ ਗਿਣੀਏ, ਵੀ ਆਰ ਇੰਡੀਅਨ। ਇਹ ਸਾਡੇ ਨਾਗਰਿਕ ਨੇ। ਜੇ ਗੁਜਰਾਤ ਵਾਲੇ, ਮੈਂ ਕਹਿੰਦਾ ਉਹ ਵੀ ਸਾਡੇ ਨੇ, ਜੇ ਯੂਪੀ ਦੇ ਉਹ ਵੀ ਸਾਡੇ ਨੇ, ਹਰਿਆਣੇ ਦੇ ਵੀ ਸਾਡੇ ਨੇ। ਸਾਨੂੰ ਇਹ ਚਿੰਤਾ ਸਾਰੀਆਂ ਸਰਕਾਰਾਂ ਤੋਂ ਆ।
ਉਹ ਕਹਿੰਦੇ ਆਪਾਂ ਰੋਟੀ ਰੋਟੀ ਖਵਾ ਕੇ ਉਹ ਕਹਿੰਦੇ ਰੋਟੀ ਰੋਟੀ ਖਵਾ ਕੇ ਭੇਜਾਂਗੇ, ਸਤਿਕਾਰ ਪੂਰਾ ਹੋਏਗਾ।
ਮੈਂ ਬਿਲਕੁਲ ਮਾੜੀ ਗੱਲ ਹੈ। ਇਹ ਰੋਟੀ ਇੰਨੇ ਇੰਨਾ ਕੁ ਇੰਨਾ ਕੁ ਉਹਨਾਂ ਦੇ ਪਰਿਵਾਰ ਜੋਗੇ ਹੈਗੇ ਆ, ਉਹ ਰੋਟੀ ਖਵਾ ਵੀ ਦੇਣਗੇ ਤੇ ਰੋਟੀਆਂ ਗਾਂਹ ਵੀ ਖਵਾਉਣਗੇ, ਪਰ ਸਰਕਾਰ ਜਿਹੜੀ ਹੈ, ਸਰਕਾਰ ਉਹਨਾਂ ਦੇ ਮੁੜ ਵਸੇਬੇ ਵੱਲ ਧਿਆਨ ਦੇਵੇ। ਇਹ ਪ੍ਰਵਾਸ ਕਿਉਂ ਹੋਣ ਡਿਆ, ਇਹਦੀ ਚਿੰਤਾ ਕਰੇ। ਇੱਥੇ ਜਿਹੜੀ ਜਿਹੜੀ ਜਿਹੜੇ ਇਸ ਵੇਲੇ ਕੱਲਾ ਕੱਲਾ ਬੱਚਾ ਜਿਹਦਾ ਨਾ ਜੀ, ਉਹ ਤੇ ਕਹਿੰਦਾ ਕਿਸ ਤਰ੍ਹਾਂ ਰਾਤੋਂ ਦਿਨ ਨਾ ਚੜ੍ਹੇ ਮੈਨੂੰ ਬਾਹਰ ਭੇਜਦਾ, ਕੋਈ ਡਰੱਗ, ਨਸ਼ੇ, ਸਭ ਕੀ ਗੁੰਡਾਗਰਦੀ ਇੱਡੀ ਜਾਂਦੀ ਹੈ।
ਲੱਗਿਆ ਇੰਨੀਆਂ ਨੌਕਰੀਆਂ।
ਇੰਨੇ ਸਕੂਲ ਇੱਕ ਸੌ ਅਠਾਰਾਂ ਸਕੂਲ ਨਵੇਂ ਖੋਲ੍ਹੇ ਜੀ।
ਮੇਰੇ ਤੋਂ ਤੁਹਾਨੂੰ ਬੇਨਤੀ ਆ, ਨਹੀਂ ਨਹੀਂ, ਅੱਗੇ ਛੱਡੋ। ਮੈਂ
ਐਮਪੀ ਸਾਹਿਬ ਇੱਥੇ ਆ ਕੇ ਆਉਣਾ
ਮੇਰੀ ਮੇਰੀ ਇੱਕੋ ਹੀ ਬੇਨਤੀ ਹੈ।
ਐਮਪੀ ਸਾਹਿਬ ਇੱਥੇ ਆ ਕੇ ਨੌਕਰੀਆਂ ਵੀ ਮਿਲ ਗਈਆਂ, ਲੋਕੀ ਵੀ ਫੜੇ ਗਏ, ਜਿਹੜੇ ਭ੍ਰਿਸ਼ਟਾਚਾਰੀ ਸਾਰੇ ਫੜੇ ਗਏ, ਬੋਰਡ ਲੱਗੇ ਆ।
ਦੇਖੋ ਦੇਖੋ ਮੈਂ ਮੈਂ ਦੇਖੋ ਤੁਹਾਨੂੰ ਕਹੂੰਗਾ, ਦੇਖੋ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਹਦਾ ਜਵਾਬ ਲੋਕਾਂ ਨੇ ਸਾਰੀਆਂ ਇਲੈਕਸ਼ਨਾਂ 'ਚ ਦੇ ਦਿੱਤਾ ਹੈ, ਅਗਾਂਹ ਵੀ ਇਹਨਾਂ ਨੂੰ ਮਿਲ ਜਾਣਾ ਹੈ। ਇਹਦਾ ਇਹਦਾ ਜਵਾਬ ਲੋਕਾਂ ਕੋਲ ਆ, ਹੁਣ ਇਹ ਇਹਨਾਂ ਨੂੰ ਇਲੈਕਸ਼ਨਾਂ 'ਚ ਦੇਣਗੇ ਸਾਰਾ।
ਤੁਹਾਡੀ ਦੋਨੋਂ ਰਾਜਨੀਤਿਕ
ਮੇਰੀ ਸਲਾਹ ਦੇਖੋ ਮੇਰੇ ਵੀਰ, ਮੈਂ ਦੇ ਚੁੱਕਾ ਸੁਮਿਤ, ਹੁਣ ਬਾਰ-ਬਾਰ ਇੱਕੋ ਗੱਲ ਨਹੀਂ ਕਰਨੀ। ਆਪਾਂ ਦੇ ਚੁੱਕੇ ਹਾਂ ਵੀ ਦੋਵੇਂ ਇਹਦੇ ਜ਼ਿੰਮੇਵਾਰ ਨੇ, ਦੋਵੇਂ ਅੰਕੜੇ ਵੀ ਪੇਸ਼ ਕਰਨ, ਬੇਰੁਜ਼ਗਾਰੀ ਨਾਲ ਕਿੱਦਾਂ ਨਜਿੱਠਣਾ ਆ, ਡਰੱਗ ਨਾਲ ਕਿੱਦਾਂ ਨਜਿੱਠਣਾ, ਤਾਂ ਕਿ ਇਹਨਾਂ ਮੁੰਡਿਆਂ ਦੇ ਇਹਨਾਂ ਨੂੰ ਇੱਕ ਮਾਹੌਲ ਮਿਲੇ। ਇਹਨਾਂ ਨੂੰ ਪੁੱਛ ਲਓ ਪਿੰਡਾਂ ਵਾਲਿਆਂ ਨੂੰ ਵੀ ਰਾਤ ਕੋ ਬਾਹਰ ਨਿਕਲਦਾ ਹੱਜ ਹੈਗਾ, ਪੁੱਛੋ ਇਹਨਾਂ ਨੂੰ ਸਾਰੇ ਪਰੇ ਕਰਕੇ ਗੱਲ ਕਰਕੇ।
ਲੱਗਦਾ ਕਿ ਸਿਆਸਤ ਨਹੀਂ ਹੋਣੀ ਚਾਹੀਦੀ, ਪਰਿਵਾਰਾਂ ਨਾਲ ਖੜਨਾ ਚਾਹੀਦਾ ਜੀ।
ਬਿਲਕੁਲ, ਸਾਰਿਆਂ ਨੂੰ ਕਰਨਾ ਚਾਹੀਦਾ। Thank you.
ਪੁੱਛਦੇ ਸਵਾਲ ਨਹੀਂ।
ਉਹ ਯਾਰ, ਉਹ ਮੈਨੂੰ
ਤੈਨੂੰ ਕਹਿੰਦੇ ਉਹ ਕਹਿੰਦੇ ਭਗਵੰਤ ਮਾਨ।